ਬਣਾਇਆ ਨਹੀਂ ਗਿਆ ਸੀ। ਇਸ ਤਰ੍ਹਾਂ ਸਿਹਤ ਨੂੰ ਮੁੱਖ ਮੰਤਰੀ ਨਹੀਂ ਬਣਾਇਆ ਗਿਆ ਸੀ। ਅਸੀਂ ਸਿੱਖਿਆ ਤੇ ਸਿਹਤ ਨੂੰ ਦਿੱਲੀ ਦੇ ਪੈਟਰਨ ਦੇ ਮੁੱਦਾ ਬਣਾ ਕੇ ਇਲੈਕਸ਼ਨ ਲੜੀ ਸੀ। ਉਹਦੇ ਰਿਜ਼ਲਟ ਹੁਣ ਆਉਣੇ ਸ਼ੁਰੂ ਹੋਏ ਨੇ। ਅੱਜ ਮੈਂ ਵੋਟਾਂ ਵਾਸਤੇ ਨਹੀਂ ਆਇਆ। ਅੱਜ ਦਾ ਜਿਹੜਾ ਮਕਸਦ ਹੈ, ਉਹ ਬੱਚਿਆਂ ਦੇ ਮਾਪਿਆਂ ਨੂੰ, ਸ਼ਹਿਰ ਦੇ ਪਤਵੰਤੇ ਸੱਜਣਾਂ ਨੂੰ ਇਹ ਦੱਸਣਾ ਸੀ ਵੀ ਤੁਹਾਡੀ ਸਰਕਾਰ ਨੇ ਸਿੱਖਿਆ ਵਾਸਤੇ ਜੇ ਮੁੱਦਾ ਬਣਾਇਆ ਤਾਂ ਕੀਤਾ ਕੀ ਹੈ। ਚਲੋ ਇਸੇ ਸਕੂਲ ਦੀ ਗੱਲ ਕਰ ਲਈਏ ਪਹਿਲਾਂ ਆਪਾਂ। ਇਹ ਸਕੂਲ ਨੂੰ 3 ਸਾਲ ਦੇ ਵਿੱਚ 46 ਲੱਖ 26 ਹਜ਼ਾਰ ਆਇਆ ਜੀ, 46 ਲੱਖ 26 ਹਜ਼ਾਰ ਕੋਈ ਛੋਟੀ ਮੋਟੀ ਰਕਮ ਨਹੀਂ ਹੁੰਦੀ। ਕਲਾਸਰੂਮ ਜਿਹੜਾ ਉਦਘਾਟਨ ਕੀਤਾ ਸੀ 9 ਲੱਖ 55 ਹਜ਼ਾਰ ਦਾ। ਆਹ ਲਾਇਬ੍ਰੇਰੀ ਬਣ ਰਹੀ ਹੈ, ਸ਼ਾਨਦਾਰ ਲਾਇਬ੍ਰੇਰੀ, 14 ਲੱਖ 64 ਹਜ਼ਾਰ ਰੁਪਈਆ ਜੀ। ਕਿਤੇ ਸੋਚਿਆ ਵੀ ਨਹੀਂ ਸੀ ਵੀ 14 ਲੱਖ 64 ਹਜ਼ਾਰ ਪੌਣੇ 15 ਲੱਖ ਵਾਂਗੂ ਹੋ ਗਿਆ। ਹਜੇ 1 ਲੱਖ ਦੀ ਫਰਨੀਚਰ ਆਉਣਾ ਹਜੇ ਵੀ ਐਡੀ ਵੱਡੀ ਲਾਇਬ੍ਰੇਰੀ ਬਰੇਟਿਆਂ 'ਚ ਬਣ ਜੂਗੀ। ਪਲੇ ਗਰਾਊਂਡ ਬਣਿਆ ਪਿੱਛੇ ਵਾਲੀਬਾਲ ਦਾ, 5 ਲੱਖ ਸਪੈਸ਼ਲ ਆਇਆ ਵੀ ਤਾਂ ਜੋ ਬੱਚੇ ਜਾਂ ਕੁੜੀਆਂ ਨੇ, ਮੁੰਡੇ ਨੇ, ਉਹ ਖੇਡਣ। ਇਹ NSQF ਕਿੱਟਾਂ ਲਈ 2,88,000 ਰੁਪਈਆ ਆਇਆ। 9ਵੀਂ, 10ਵੀਂ, 11ਵੀਂ, 12ਵੀਂ ਦੇ ਵਿੱਚ ਇਹ ਸਕੀਮ ਚੱਲਦੀ ਹੈ। ਬੱਚਿਆਂ ਨੂੰ ਟੂਰ ਲਾਉਣ ਵਾਸਤੇ, ਉਹਨਾਂ ਦਾ ਐਕਸਪੋਜ਼ਰ ਕਰਨ ਵਾਸਤੇ ਵੀ ਤੁਸੀਂ ਬਾਹਰ ਜਾਓ, ਬੱਚਿਆਂ ਨੂੰ ਦਿਖਾਓ, ਪੰਜਾਬ ਤੋਂ ਬਾਹਰ ਨਿਕਲੋ, ਜੈਪੁਰ ਜਾਓ, ਦਿੱਲੀ ਜਾਓ, ਚੰਡੀਗੜ੍ਹ ਜਾਓ, ਕੋਈ ਇਤਿਹਾਸਕ ਥਾਵਾਂ ਤੇ ਜਾਓ, ਡੈਮਾਂ ਦਾ ਦੇਖੋ। 2,61,000 ਰੁਪਏ ਸਪੈਸ਼ਲ ਆਇਆ ਟੂਰ ਵਾਸਤੇ। LEP learning education ਵਾਸਤੇ, ਇੰਗਲਿਸ਼ ਵਾਸਤੇ 2,61,000 ਰੁਪਏ ਆਇਆ। 1 ਲੱਖ ਸਪੋਰਟਸ ਦਾ ਹੋਰ ਸਮਾਨ ਲੈਣ ਵਾਸਤੇ ਆਇਆ। ਔਰ ਹੋਰ ਗ੍ਰਾਂਟਾਂ ਬਹੁਤ ਨਿੱਕੀਆਂ ਮੋਟੀਆਂ, ਨਿੱਕੀਆਂ ਮੋਟੀਆਂ ਗ੍ਰਾਂਟਾਂ ਇੰਨੀਆਂ ਨੇ, ਹੋਰ ਛੋਟੀਆਂ ਮੋਟੀਆਂ, ਕੋਈ 2 ਲੱਖ, ਕੋਈ 2.5 ਲੱਖ, ਕੋਈ 5 ਲੱਖ, 7,98,000 ਰੁਪਏ ਇਸ ਗੱਲ ਦਾ ਹੈ। ਹੁਣ ਸਾਡੀ ਸਰਕਾਰ ਦੇ ਵਿੱਚ 46 ਲੱਖ 26 ਹਜ਼ਾਰ ਕੱਲਾ ਇਹ ਸਕੂਲ ਦਿੱਤਾ ਹੈ ਜੀ, ਤਾਂ ਜੋ ਇਸ ਸਕੂਲ ਦੇ ਵਿੱਚ ਜਿਹੜੇ ਬੱਚੇ ਨੇ ਉਹਨਾਂ ਦੀ ਐਜੂਕੇਸ਼ਨ ਸੁਧਾਰ ਹੋਵੇ। ਜੇ ਅਸੀਂ ਮੁੱਦਾ ਬਣਾਇਆ ਸੀ, ਜੇ ਮੈਂ ਅੱਜ ਉਦਘਾਟਨ ਕੀਤਾ ਹੈ, ਜਿਵੇਂ ਆਪਾਂ ਕਹਿੰਦੇ ਨਹੀਂ ਫਲਾਣੇ ਬੰਦੇ ਕੋਈ ਪੁਰਾਣੀਆਂ ਸਰਕਾਰਾਂ ਦੇ ਦਿੱਤੇ ਹੋਏ ਗ੍ਰਾਂਟਾਂ ਨਾਲ ਉਦਘਾਟਨ ਨਹੀਂ ਕੀਤਾ, ਜਿਹੜੀ ਸਾਡੀ ਸਰਕਾਰ ਹੈ ਉਹ ਦਿੱਤੇ ਹੋਏ ਪੈਸੇ ਨਾਲ ਮੈਂ ਉਦਘਾਟਨ ਕੀਤਾ ਹੈ। ਲਾਇਬ੍ਰੇਰੀ ਉਦਘਾਟਨ ਪਿੱਛੋਂ ਕਰਾਂਗੇ, ਬਣ ਰਹੀ ਹੈ ਉਹ। ਔਰ ਸਕੂਲ ਨੂੰ ਸੁਧਾਰਨ ਵਾਸਤੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਵੀ ਮੈਡਮ ਮੋਨਿਕਾ ਜੀ ਹੈ, ਮੰਨ ਲਓ ਇਹ ਸਾਰਾ ਇੱਕ ਬਕਾਇਦਾ ਮੈਨੇਜਰ ਲਾਇਆ ਸੀ ਜਿਹੜਾ ਕੰਮ ਕਰਦਾ ਇੱਥੇ, ਜਿਹੜਾ ਕੰਮ ਦੇਖੂਗਾ, ਕੈਂਪ ਮੈਨੇਜਰ ਨੂੰ ਕਹਿੰਦੇ ਆ। ਜੋ ਨਾ ਹੁੰਦਾ ਤਾਂ ਭੂਸ਼ਣ ਜੀ ਨੂੰ ਵਕਤ ਪਿਆ ਹੁੰਦਾ ਕਿ ਨਾਲ ਹੁਣ ਮੁਨਕਾ ਜੀ ਨਾਲ ਜਾਣਾ ਹੀ ਪੈਣਾ ਸੀ। ਚਲੋ ਭੱਠੇ ਤੇ ਬਈ, ਚਲੋ ਇੱਟਾਂ ਲੈ ਕੇ ਆਈਏ, ਸੀਮੈਂਟ ਲੈ ਕੇ ਆਈਏ, ਦਿਹਾੜੀਆਂ ਪੁੱਛੀਏ, ਮਿਸਤਰੀ ਪੁੱਛੀਏ, ਸਰੀਏ ਕਿੱਥੋਂ ਲਿਆਵਾਂਗੇ। ਤਾਂ ਸਰਕਾਰ ਨੇ ਇਸ ਕਰਕੇ ਕਿੱਡਾ ਵੱਡਾ ਕਦਮ ਲਿਆ ਹੈ ਵੀ ਯਾਰ ਆਪਾਂ ਕੈਂਪਸ ਮੈਨੇਜਰ ਰੱਖੋ, ਇਹ ਕੰਮ ਉਹਨੂੰ ਦਿਓ। ਮੈਡਮ ਨੂੰ ਇਹ ਗੱਲ ਕਰਨ ਜਾਣਾ ਪਵੇ ਵੀ ਮੈਂ ਟੂਟੀ ਖਰਾਬ ਹੈ ਮੇਰੀ, ਮੇਰਾ ਪੱਖਾ ਖਰਾਬ ਹੈ, ਮੇਰਾ ਹੋਰ ਖਰਾਬ ਹੈ। ਕਿੱਡੀ ਵੱਡੀ ਸਕੀਮ ਹੈ, ਨਵੀਂ ਪੋਸਟ ਕ੍ਰੀਏਟ ਕਰਤੀ ਭਾਈ, ਤਾਂ ਇਹ ਕੰਮ ਕਰਨਾ ਹੈ। ਇਸ ਕਰਕੇ ਇਹਨਾਂ ਨੂੰ ਕਿਹਾ ਵੀ ਤੁਸੀਂ ਵਿੱਦਿਅਕ ਸਿਸਟਮ ਦੇਖੋ। ਦੋ ਗਾਰਡ ਦਿੱਤੇ ਨੇ, ਪਹਿਲੇ ਵਾਰੀ ਹੋਇਆ। ਉਹਦੇ ਨਾਲ ਜਿਹੜੇ ਮੈਂ ਸਾਰੇ ਸਕੂਲਾਂ ਤੇ ਸਰਵੇ ਕੀਤਾ ਹੈ ਵੀ ਜਿਹੜੇ ਦੋ ਗਾਰਡ ਬੈਠੇ ਰਹਿੰਦੇ ਨੇ, ਉਹ ਸਕੂਲ ਦੇ ਡਿਸਪਲਿਨ ਨੂੰ ਬਹੁਤ ਵਧੀਆ ਸ਼ਾਨਦਾਰ ਉਹਨਾਂ ਨੇ ਮੇਨਟੇਨ ਕੀਤਾ ਹੋਇਆ। ਪੁੱਛਦੇ ਨੇ, ਭਾਈ ਤੂੰ ਕਿੱਥੇ ਜਾਂਦਾ? ਮੁੰਡਾ ਬਾਹਰ ਜਾਂਦਾ ਤਾਂ ਪੁੱਛਦੇ ਨੇ ਕਿੱਥੇ ਜਾਂਦਾ, ਅੰਦਰੋਂ ਵੀ ਆਉਂਦਾ ਤਾਂ ਪੁੱਛਦੇ ਨੇ। ਸਫਾਈ ਸੇਵਕ, ਚੌਂਕੀਦਾਰ ਖਤਮ ਹੋ ਗਏ ਸਕੂਲਾਂ ਦੇ ਵਿੱਚੋਂ। ਜਦੋਂ ਮੈਂ ਵੀ ਰਿਹਾ ਸਕੂਲਾਂ ਦੇ ਵਿੱਚ, ਜੇ ਸਫਾਈ ਸੇਵਕ ਰਿਟਾਇਰ ਹੋ ਗਿਆ ਪਰ ਪੋਸਟ ਖਤਮ ਹੋ ਗਈ। ਇਹ ਗੱਲਾਂ ਮਤਲਬ ਜਿਹੜਾ ਕੋਈ ਸੋਚਦਾ ਨਹੀਂ ਸੀ, ਕੋਈ ਸੋਚਦਾ ਕਿਉਂ ਨਹੀਂ ਸੀ ਕਿ ਸਿੱਖਿਆ ਮੁੱਦਾ ਨਹੀਂ ਸੀ।